ਜਦ ਵੱਡਾ ਭਾਈ ਸ਼ਹੀਦ ਹੋ ਗਿਆ ਤਾਂ ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ ਜੀ ਨੇ ਉਸ ਦੇ ਨਾਮ ਪਰ ਵਾਹ-ਵਾਹ ਤੇ ਧੰਨ-ਧੰਨ ਆਵਾਜ਼ ਹੁੰਦੀ ਸੁਣ ਕੇ ਜੰਗ ਵਿੱਚ ਜਾਣ ਲਈ ਗੁਰੂ ਸਾਹਿਬ ਦਾ ਇਸ਼ਾਰਾ ਚਾਹਿਆ। ਗੁਰੂ ਸਾਹਿਬ ਜੀ ਜੋ ਬੜੇ ਹੌਸਲੇ ਵਾਲੇ ਸੀ ਤੇ ਜਿਨ੍ਹਾਂ ਨੇ ਆਪਣਾ ਸਰਬੰਸ ਹੀ ਧਰਮ ਦੀ ਰੱਖਿਆ ਵਾਸਤੇ ਕੁਰਬਾਨ ਕਰ ਦੇਣਾ ਸਮਝ ਰੱਖਿਆ ਸੀ, ਉਸੇ ਵਕਤ ਸ਼ਹਿਜ਼ਾਦੇ ਦਾ ਮੂੰਹ ਧੋ ਦਸਤਾਰ ਸਜਾ ਕਰ ਛੋਟੀ ਜਿਹੀ ਤਲਵਾਰ ਪਕੜਾਈ ਤੇ ਮੱਥਾ ਚੁੰਮ ਕੇ ਪਿੱਠ ਠੋਕ ਕਰ ਆਖਿਆ ਕਿ ਬੇਟਾ ਜਾਓ, ਦੁਸ਼ਮਣਾਂ ਨੂੰ ਮਾਰ ਕੇ ਸ਼ਹੀਦ ਹੋ ਜਾਓ। ਛੋਟਾ ਸਾਹਿਬਜ਼ਾਦਾ ਜਦ ਉੱਠ ਕੇ ਚੱਲਿਆ ਤਾਂ ਮੁਸਲਮਾਨੀ ਫੌਜ ਨੂੰ ਜੋ ਕਾਲੀਆਂ ਘਟਾਂ ਦੀ ਤਰ੍ਹਾਂ ਉਮੰਡ ਰਹੀ ਸੀ, ਦੇਖ ਕੇ ਦਹਿਲ ਗਿਆ ਤੇ ਪਿੱਛੇ ਮੁੜ ਕੇ ਗੁਰੂ ਸਾਹਿਬ ਪਾਸੋਂ ਪਾਣੀ ਪੀਣ ਵਾਸਤੇ ਮੰਗਿਆ, ਪਰ ਗੁਰੂ ਜੀ ਨੇ ਉਸ ਦਾ ਅਸਲ ਮਤਲਬ ਸਮਝ ਕੇ ਫਰਮਾਇਆ ਕਿ ਹੇ ਬੇਟਾ, ਤੇਰੇ ਵਾਸਤੇ ਹੁਣ ਇੱਥੇ ਪਾਣੀ ਨਹੀਂ, ਹੁਣ ਤੇਰਾ ਪਾਣੀ ਤੇਰੇ ਬੜੇ ਭਾਈ ਪਾਸ ਹੈ। ਇਹ ਬਚਨ ਸੁਣ ਕੇ ਸ਼ਹਿਜ਼ਾਦਾ ਜੁਝਾਰ ਸਿੰਘ ਸ਼ੇਰਾਂ ਦੀ ਤਰ੍ਹਾਂ ਗਰਜ ਕੇ ਮੈਦਾਨ ਵਿੱਚ ਆ ਗਿਆ ਤੇ ਐਸੇ ਵਕਤ ਹਿੰਮਤ ਸਿੰਘ, ਨੰਦ ਸਿੰਘ, ਆਲਮ ਸਿੰਘ ਨੇ ਵੀ ਗੁਰੂ ਜੀ ਤੋਂ ਆਗਿਆ ਲੈ ਕੇ ਸ਼ਹਿਜ਼ਾਦੇ ਦਾ ਸਾਥ ਕੀਤਾ ਤੇ ਸੈਨਾ ਤੇ ਬਿਜਲੀ ਵਾਂਗ ਜਾ ਪਏ ਤੇ ਅਨੇਕ ਸਰਦਾਰ ਅਸਮਤ ਖਾਂ, ਨਾਹਰ ਖਾਂ ਆਦਿਕ ਨੂੰ ਮਾਰ ਕੇ ਗੁਰੂ ਸਾਹਿਬ ਦੇ ਸਾਹਮਣੇ ਮੈਦਾਨੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਇਤਨੇ ਚਿਰ ਨੂੰ ਰਾਤ ਪੈ ਗਈ ਤਾਂ ਗੁਰੂ ਸਾਹਿਬ ਨੇ ਚਾਰ ਸਿੱਖਾਂ ਨੂੰ ਚੌਹੀਂ ਪਾਸੇ ਰਾਤ ਭਰ ਤੀਰ ਚਲਾਵਣ ਦਾ ਹੁਕਮ ਦਿੱਤਾ ਤੇ ਆਪਣੀ ਸਾਰੀ ਪੋਸ਼ਾਕ ਸੰਤ ਸਿੰਘ ਨੂੰ ਦੇ ਕੇ ਉੱਥੇ ਛੱਡਿਆ ਤੇ ਆਪ ਰਾਤ ਨੂੰ ਹੀ ਉੱਥੋਂ ਨੰਗੇ ਪੈਰੀਂ ਭੇਸ ਬਦਲ ਕੇ ਨਿਕਲ ਟੁਰੇ। ਰਾਤ ਦੇ ਵਕਤ ਨੰਗੇ ਪੈਰੀਂ ਝਾੜੀਆਂ, ਪਹਾੜੀਆਂ ਤੇ ਹਜ਼ਾਰਾਂ ਤਕਲੀਫਾਂ ਉਠਾ ਕੇ ਉੱਚ ਦੇ ਪੀਰ ਬਣ ਕੇ ਕਈਆਂ ਦਿਨਾਂ ਵਿੱਚ ਆਲਮਗੀਰ ਪਿੰਡ ਪਹੁੰਚੇ। ਇੱਥੇ ਭਾਈ ਮਨੀ ਸਿੰਘ ਜੀ ਦੇ ਸਕੇ ਭਾਈ ਨਗਾਈਆ ਸਿੰਘ ਨੇ ਸੇਵਾ ਕੀਤੀ ਤੇ ਇੱਕ ਘੋੜਾ ਨਜ਼ਰ ਕੀਤਾ, ਜਿਸ ਪਰ ਸਵਾਰ ਹੋ ਕੇ ਸਿੱਲਵਾਣੀ ਪਿੰਡ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।